Elon Musk the conflict of interest ਦਾ ਮਸਲਾ ਹੁਣ ਲਗਾਤਾਰ ਉੱਭਰ ਰਿਹਾ ਆ। ਜਿਸ ਮਹਿਕਮੇ ਦੀ, ਬਿਊਰੋ ਦੀ, CFPB ਦੀ ਤੁਸੀਂ ਗੱਲ ਕੀਤੀ ਆ, ਬੀਤੇ ਦਿਨਾਂ ਦੇ ਵਿੱਚ ਈਲੋਨ Musk ਨੇ ਇਹ ਕਿਹਾ ਸੀਗਾ ਵੀ ਉਹ ਐਕਸ ਦੇ ਉੱਤੇ ਵੀਜ਼ਾ ਦੇ ਨਾਲ, ਜਿਹੜੀ ਵੀਜ਼ਾ ਕਾਰਡ ਵਾਲੇ ਆ, ਉਹਨਾਂ ਦੇ ਨਾਲ ਮਿਲ ਕੇ ਪੇਮੈਂਟ ਸਿਸਟਮ ਐਸਟੈਬਲਿਸ਼ ਕਰਨਾ ਆ। ਜਿਹੜੀ ਇਹ ਬਿਊਰੋ ਸੀਗੀ, ਇਸ ਨੇ ਇਸ ਦੇ ਉੱਤੇ ਰੈਗੂਲੇਸ਼ਨਸ ਬਣਾਈਆਂ ਸੀ ਵੀ ਕਿੱਦਾਂ ਵਰਤੀਆਂ ਜਿਹੜੀਆਂ ਉਹ ਜਾ ਸਕਦੀਆਂ, ਵੀ ਲੋਕਾਂ ਨੂੰ ਤੰਗ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਜਾਂ ਫਿਰ ਜਿਹੜੀਆਂ ਇਹਨਾਂ ਦੀਆਂ ਓਵਰਆਲ ਫੀਸ ਜਾਂ ਹੁੰਦੀਆਂ ਆ, ਉਹ ਲੋਕ ਜਿਹੜੇ ਉਹ ਬਚੇ ਰਹਿਣ। ਪਰ ਇਸ ਮਹਿਕਮੇ ਨੂੰ ਕਹਿੰਦੇ ਵੀ ਖਤਮ ਕਰਕੇ ਈਲੋਨ Musk ਇਸ ਦੇ ਵਿੱਚੋਂ ਬਚ ਜਿਹੜਾ ਉਹ ਨਿਕਲੇਗਾ ਤੇ ਆਪਣੀ ਮਨਮਰਜ਼ੀ ਦੇ ਨਾਲ ਉਸ ਵੀਜ਼ਾ ਨੂੰ ਆਪਣੇ ਐਕਸ ਦੇ ਨਾਲ ਜਿਹੜਾ ਉਹ ਮਰਜ ਜਿਹੜਾ ਉਹ ਕਰੇਗਾ ਵੀ ਕਿੱਦਾਂ ਜਿਹੜੀ ਉੱਥੇ ਪੇਮੈਂਟ ਸਿਸਟਮ ਨੂੰ ਚਲਾਉਣਾ ਆ। ਦੂਜੇ ਪਾਸੇ ਇੱਕ ਕਨਫਲਿਕਟ ਆਫ ਇੰਟਰਸਟ ਦਾ ਜਿਹੜਾ ਸਿੱਧਾ ਇੱਕ ਹੋਰ ਉਦਾਹਰਨ ਸਾਹਮਣੇ ਆ ਰਿਹਾ ਆ, space X, department of defence ਦੇ ਨਾਲ ਤੇ ਇਹਦੇ ਟੈਸਲਾ ਤੇ ਹੋਰ ਜਿਹੜੀ ਕਈ ਕੰਪਨੀਆਂ ਆ, ਉਹ ਵੱਖ-ਵੱਖ ਤਰੀਕੇ ਦੇ ਕਹਿ ਲਓ ਵੀ ਉਹ ਲਾਉਂਦੀਆਂ ਆ, ਬੋਲੀ ਲਾਉਂਦੀਆਂ ਆ ਕੋਈ ਪ੍ਰੋਜੈਕਟਸ ਜਿਹੜੀਆਂ ਉਹ ਲੈਣ ਦੇ ਲਈ। ਹੁਣ ਜਦ ਇਸ ਦੇ ਬੰਦਿਆਂ ਦੇ ਕੋਲ ਸਿੱਧਾ ਐਕਸੈਸ ਵੱਖ-ਵੱਖ ਡਿਪਾਰਟਮੈਂਟਸ ਦੀ ਇਨਫੋਰਮੇਸ਼ਨ ਦਾ ਹੋਊਗਾ, ਇਸ ਨੂੰ ਇਹ ਪਤਾ ਹੋਊਗਾ ਵੀ ਇਸ ਤੇ ਜਿਹੜੇ ਕੰਪੈਟੀਟਰ ਆ ਕਿੰਨੀ ਜਿਹੜੀ ਮਾਇਆ ਆ ਉਸ ਪ੍ਰੋਜੈਕਟ ਦੇ ਲਈ ਲਾ ਰਹੇ ਆ ਤੇ ਉਸ ਨੂੰ ਉਹ ਸਿੱਧੇ ਤੌਰ ਦੇ ਉੱਤੇ ਵਿਨ ਜਿਹੜਾ ਉਹ ਕਰ ਸਕਦਾ ਆ। ਸੋ ਇਹ ਜਿਹੜੀ ਪੋਲੀਟੀਕਲ ਕਰਪਸ਼ਨ ਆ, ਜਾਂ ਕਹਿ ਸਕਦੇ ਆ ਵੀ ਜਿਸ ਤਰੀਕੇ ਦੇ ਨਾਲ ਇਹ ਹੁਣ ਆਪਣੀ ਇਸ DOGE ਦੇ ਵਿੱਚ ਅਹੁਦੇ ਦੇ ਉੱਤੇ ਆ ਕੇ ਉਸ ਦਾ ਕਿੱਦਾਂ ਫਾਇਦਾ ਜਿਹੜਾ ਉਹ ਚੱਕੂਗਾ, ਇਹ ਦੇਖਣ ਵਾਲੀ ਗੱਲ ਆ। ਟਰਾਂਸਪੇਰੈਂਸੀ ਦੀ ਗੱਲ ਤਾਂ ਉਹ ਕਰਦਾ ਆ, ਪਰ ਕਨਫਲਿਕਟ ਆਫ ਇੰਟਰਸਟ ਨੂੰ ਉਹ ਡਾਊਨ ਪਲੇ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕਰ ਰਿਹਾ ਹੈਗਾ ਆ। ਪਰ ਆਪਾਂ ਨੂੰ ਇਵੈਂਚੁਅਲੀ ਇਹ ਪਤਾ ਹੁੰਦਾ ਵੀ ਕੋਈ ਵੀ ਬਿਜ਼ਨਸ ਵਾਲੇ ਜਿਹੜੇ ਲੋਕ ਆ, ਉਹ ਫਾਇਦਾ ਇਵੈਂਚੁਅਲੀ ਜਿਹੜਾ ਉਹ ਭਾਲਦੇ ਹੈਗੇ ਆ। ਸੋ let's see, ਮਹਿਕਮਿਆਂ ਨੂੰ ਰੱਦੋ badal ਕਰਕੇ, ਉਹਨਾਂ ਨੂੰ ਖਤਮ ਕਰਕੇ ਤੇ ਜਿਹੜੀ ਆ ਕਿਸ ਤਰੀਕੇ ਦੇ ਨਾਲ ਓਵਰਆਲ ਜਿਹੜਾ ਉਹ ਫਾਇਦਾ ਜਿਹੜਾ ਉਹ ਪਹੁੰਚਾਉਣ ਦੇ ਵਿੱਚ ਕਾਮਯਾਬ ਜਿਹੜੇ ਉਹ ਰਹਿੰਦੇ ਆ। ਪਰ ਰੌਲਾ ਰੱਪਾ ਹੁਣ ਈਲੋਨ Musk ਨੂੰ ਲੈ ਕੇ ਜਿਹੜਾ ਹੁਣ ਖਾਸਾ ਜਿਹੜਾ ਉਹ ਪੈ ਰਿਹਾ। ਇੱਕ ਚੀਜ਼ ਜਿਹੜੀ ਹਰਜੋਤ ਸਿੰਘ ਜੀ, ਟਰੰਪ ਹੁਣੀ ਇਸ ਗੱਲੋਂ ਕਹਿ ਸਕਦੇ ਵੀ ਖੁਸ਼ ਹੋਣਗੇ, ਇਸ ਵਾਰ ਬਾਹਲਾ ਜਿਹੜਾ ਫੋਕਸ ਆ ਹੁਣ ਮੀਡੀਆ ਦਾ ਵੀ ਈਲੋਨ Musk ਦੇ ਉੱਤੇ ਨਾਲ ਦੇ ਨਾਲ ਬਣਦਾ ਜਾ ਰਿਹਾ ਆ। ਦੁਨੀਆ ਦਾ ਸਭ ਤੋਂ ਅਮੀਰ ਆਦਮੀ, ਦੁਨੀਆ ਦੀ ਸਭ ਤੋਂ ਸ਼ਕਤੀਸ਼ਾਲੀ ਸਰਕਾਰ ਦੇ ਵਿੱਚ ਉਹਦਾ ਹਰ ਇੱਕ ਪਾਸੇ ਜਿਹੜੇ ਤੰਦ ਜਿਹੜੇ ਉਹਦੇ ਫੈਲ ਚੁੱਕੇ ਆ, ਕੰਟਰੋਲ ਉਹਦਾ ਬਣ ਰਿਹਾ, ਬੰਦੇ ਨੂੰ ਫਾਇਰ ਕਰ ਸਕਦਾ, ਹਾਇਰ ਕਰ ਸਕਦਾ। ਇਹ ਜਿਹੜੀ ਦੇਖਣ ਵਾਲੀ ਗੱਲ ਰਹੇਗੀ। ਯਾਦ ਹੋਣਾ ਹਰਜੋਤ ਸਿੰਘ ਜੀ, ਸਪੇਸ ਐਕਸ ਦਾ ਇੱਕ ਜਿਹੜਾ ਰਾਕਟ ਸੀਗਾ, ਉਹ ਲਾਂਚ ਤੋਂ ਬਾਅਦ ਦੇ ਵਿੱਚ ਨਸ਼ਟ ਹੋ ਗਿਆ ਸੀ। FAA ਦੇ ਐਡਮਿਨਿਸਟ੍ਰੇਟਰ ਨੂੰ ਜਿਹੜਾ ਉਹਨਾਂ ਨੇ ਉਸ ਦੀ ਇਨਵੈਸਟੀਗੇਸ਼ਨ, ਜਾਂਚ ਦੀ ਜਿਹੜੀ ਉਹ ਗੱਲ ਆਖੀ ਸੀ। ਫਿਰ ਟਰੰਪ ਹੁਣਾਂ ਨੂੰ ਇਹਨਾਂ ਨੇ ਕਹਿ ਕੇ FAA ਦਾ ਜਿਹੜਾ ਐਡਮਿਨਿਸਟ੍ਰੇਟਰ ਆ, ਉਸ ਨੂੰ ਲੁਹਾ ਦਿੱਤਾ ਸੀਗਾ। ਫਿਰ ਕਿੰਨੇ ਦਿਨਾਂ ਤੱਕ ਜਿਹੜਾ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦਾ ਕੋਈ ਜਿਹੜਾ ਡਾਇਰੈਕਟਰ ਨਹੀਂ ਸੀਗਾ। ਉਸ ਤੋਂ ਬਾਅਦ ਦੇ ਵਿੱਚ ਅਮਰੀਕਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਖਤਰਨਾਕ ਹਵਾਈ ਹਾਦਸਾ ਜਿਹੜਾ ਉਹ ਵਾਪਰਦਾ, ਜਿਸ ਤੋਂ ਬਾਅਦ ਚ ਟਰੰਪ ਹੁਣੀ ਦੁਬਾਰਾ ਕਿਸੇ ਹੋਰ ਨੂੰ FAA ਦਾ ਜਿਹੜਾ ਡਾਇਰੈਕਟਰ ਆ, ਉਹ ਲਾਉਂਦੇ ਹੈਗੇ ਆ। ਸੋ ਕਹਿੰਦੇ ਵੀ ਰਿਵੈਂਜ ਦੀ ਪੋਲਿਟਿਕਸ ਵੀ ਨਾਲ ਦੇ ਨਾਲ ਜਿਹੜੀ Musk ਦੇ ਦਿਲ ਦੇ ਵਿੱਚੋਂ ਜਿਹੜੀ ਉਹ ਜਾਂਦੀ ਨਹੀਂ ਹੈਗੀ। ਸੋ ਇਸ ਇਨਫੋਰਮੇਸ਼ਨ ਦਾ, ਸੈਂਸਿਟਿਵ ਇਨਫੋਰਮੇਸ਼ਨ ਦਾ ਉਹ ਕਿੱਦਾਂ ਫਾਇਦਾ ਚੱਕੂਗਾ, ਕਿ ਵਾਕਿਆ ਹੀ ਕਨਫਲਿਕਟ ਆਫ ਇੰਟਰਸਟ ਇਸ ਦਾ ਜਿਹੜਾ ਉਹ ਆਊਗਾ, ਜਿਹੜਾ ਪੋਟੈਂਸ਼ੀਅਲੀ ਤੌਰ ਦੇ ਉੱਤੇ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ ਆ, ਉਹ ਹੁਣ ਦੇਖਣ ਵਾਲੀਆਂ ਗੱਲਾਂ ਰਹਿਣਗੀਆਂ।